ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮਹੀਨਾਵਾਰ ਯਾਤਰਾ ਦੀ ਤਰ੍ਹਾਂ ਜਿਹੜੀ ਆਪਾਂ ਜਾਂਦੇ ਹਾਂ ਗੁਰਦੁਆਰਾ ਸਾਹਿਬ ਤੋਂ, ਐਤਕੀ ਆਏ ਆਪਾਂ ਬੜੂ ਸਾਹਿਬ, ਅਕੇਡਮੀ ਬੜੂ ਸਾਹਿਬ ਹਿਮਾਚਲ ਪ੍ਰਦੇਸ਼। ਆਨੰਦ ਆ ਗਿਆ ਇੱਥੇ ਆ ਕੇ। ਆਨੰਦ ਇੱਦਾਂ ਆਇਆ ਵੀ ਜਿੱਦਾਂ ਕਹਿੰਦੇ ਸਵਰਗ ਦਾ, ਜੋ ਸਵਰਗ ਦੇ ਵਿੱਚ ਦੱਸਦੇ ਆ ਨਾ, ਉਹ ਕੁਛ ਇੱਥੇ ਦਰਬਾਰ ਹਾਲ ਦੇ ਅੰਦਰ ਆ ਕੇ ਮਹਿਸੂਸ ਹੁੰਦਾ ਵੀ ਹਾਂ ਵਾਕਈ ਤੁਸੀਂ ਸਵਰਗ ਇਸ ਤਰ੍ਹਾਂ ਦਾ ਹੋ ਸਕਦਾ। ਤੇ ਇੱਕ ਵਾਰੀ ਜ਼ਰੂਰ ਦਰਸ਼ਨ ਕਰੋ। ਤੇ ਸੰਗਤ ਦੇ ਤੁਸੀਂ ਦਰਸ਼ਨ ਕਰ ਸਕਦੇ ਆ, ਜਿਹੜੀ ਆ ਸੰਗਤ ਆਪਣੇ ਨਾਲ ਸੰਗਤ ਹੈ। ਤੇ ਆ ਮਹਾਂਪੁਰਸ਼ਾਂ ਦਾ ਆਪਣਾ ਹੈਗਾ, ਦੇਖੋ ਜਿਨ੍ਹਾਂ ਦੀ ਕਿਰਪਾ ਸਦਕਾ ਇਹ ਇੰਨਾ ਕੁਛ ਹੋਇਆ, ਇਹਨਾਂ ਦੇ ਆਸ਼ੀਰਵਾਦ ਨਾਲ ਹੀ ਸਭ ਕੁਝ ਚੱਲਦਾ। ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲੇ, ਸੰਤ ਤੇਜਾ ਸਿੰਘ ਜੀ ਮਹਾਰਾਜ ਤੇ ਸੰਤ ਬਾਬਾ ਇਕਬਾਲ ਸਿੰਘ ਜੀ ਮਹਾਰਾਜ। ਤੇ ਐਤਕੀ ਯਾਤਰਾ ਕਦੇ ਪਹਿਲਾਂ ਬਲੌਗ ਤਾਂ ਨਹੀਂ ਬਣਾਇਆ, ਪਰ ਇਸ ਵਾਰ ਦਿਲ ਕਰਦਾ ਸੀ ਬਲੌਗ ਬਣਾਈਏ, ਕਿਉਂਕਿ ਦ੍ਰਿਸ਼ ਹੀ ਇੱਦਾਂ ਦੀ ਤੇ ਮੈਨੇਜਮੈਂਟ ਇਸ ਤਰ੍ਹਾਂ ਦੀ ਕਿ ਆਨੰਦ ਆਨੰਦ। ਇਹ ਸੰਗਤ ਆਪਣੇ ਨਾਲ ਜਿਹੜੀ ਆਈ ਹੋਈ ਹੈ ਸਾਰੀ। ਤੇ ਵਾਹਿਗੁਰੂ ਜੀ, ਤੇ ਹੁਣ ਆਪਣੀਆਂ ਯਾਦਾਂ ਕੈਮਰੇ ਵਿੱਚ ਕੈਦ ਕਰਦੇ ਹੋਏ ਸਾਰੇ। ਵਾਹਿਗੁਰੂ। ਤੇ ਵੀਰ ਜੀ ਸਾਰੇ ਰਹਿਣ ਦਾ ਪੂਰਾ ਪ੍ਰਬੰਧ, ਖਾਣ ਪੀਣ ਦਾ ਪੂਰਾ ਪ੍ਰਬੰਧ, ਬੱਚਿਆਂ ਦੇ ਰਹਿਣ ਸਹਿਣ ਦਾ ਸਾਰਾ ਦੱਸਿਆ, ਬਹੁਤ ਵਧੀਆ ਆਨੰਦ। ਤੇ ਭੈਣ ਹੋਣੀ, thank you. ਦੂਜੀ ਚਾਬੀ ਪਤਾ ਕਰਿਓ ਕਿੱਥੇ ਗੁਰਦਿਆਲ। ਇਹ ਸੰਗਤ ਸਾਰੀ ਆਪਣੇ ਨਾਲ। ਤੇ ਭੈਣ ਹੋਣੀ, ਵਾਹਿਗੁਰੂ ਸਭ ਦੀ ਯਾਤਰਾ ਸਫਲ ਕਰਨ। ਤੇ ਜੇ ਕਿਤੇ ਜ਼ਿੰਦਗੀ ਕਹਿੰਦਾ ਵੀ ਟਾਈਮ ਲੱਗੇ ਤਾਂ ਜ਼ਰੂਰ ਇੱਥੇ ਇੱਕ ਵਾਰੀ।
ਤੁਸੀਂ ਸਾਨੂੰ ਡਿਸਾਈਡ ਕਰੋ ਵੀ ਤੁਸੀਂ ਕੋਈ ਬੇਬੀ ਵੱਖਰਾ ਵੱਖਰਾ ਦੱਸੋ, ਸਾਨੂੰ ਦੱਸੋ ਆਪਣਾ ਵੱਖਰਾ।
ਵਾਹਿਗੁਰੂ, ਯਾਦਾਂ ਕਾਇਮ ਕਰਦੇ ਹੋਏ ਸਾਰੇ। ਵਾਹਿਗੁਰੂ, ਆਨੰਦ ਲੈਂਦੇ। ਵਾਹਿਗੁਰੂ। ਤੇ ਆਹ ਵੀ ਸੰਗਤ ਆਪਣੇ ਨਾਲ। ਰਹਿਣ ਦਾ, ਬੱਚਿਆਂ ਦੇ ਰਹਿਣ ਦਾ ਬਹੁਤ ਵਧੀਆ ਪ੍ਰਬੰਧ। ਬੇਅੰਤ, ਬੇਅੰਤ, ਬੇਅੰਤ। ਖੇਡਣ ਦੇ ਉੱਪਰ ਬਣੇ ਹੋਏ ਆਪਣੇ ਮੈਦਾਨ, ਛੱਤਾਂ ਦੇ ਉੱਪਰ, ਉੱਪਰ ਜਾ ਕੇ। ਤੇ ਕਾਫੀ ਕੁਛ ਆ ਦੇਖਣ ਵਾਲਾ, ਬਹੁਤ ਹੀ ਵਧੀਆ, ਬਹੁਤ ਹੀ ਆਨੰਦ ਹੈ। ਵਾਹਿਗੁਰੂ, ਵਾਹਿਗੁਰੂ। ਅੰਦਰ ਸੁਪਰ ਮਾਰਕੀਟ ਵੀ ਹੈਗੀ ਆ ਤੇ ਖਾਣ ਪੀਣ ਨੂੰ ਵੀ ਹੈਗਾ, ਸਨੈਕਸ ਵਗੈਰਾ ਵੀ ਹੈ, ਵਧੀਆ ਸਿਸਟਮ ਬਾਬਾ ਜੀ ਦੀ ਕਿਰਪਾ ਨਾਲ। ਜੀ, ਬੱਸ ਆ ਗਈ ਆ ਤੇ ਸੰਗਤ ਬੱਸ ਬੁੱਕ ਹੀ ਆ, ਸੀਟਾਂ ਵਗੈਰਾ ਜਿੱਥੇ ਜਿੱਥੇ ਹੈਗਾ। ਹਾਂ, ਹਾਂ, ਕਹੋ, ਕਹੋ ਜਾ ਕੇ। ਚਾਹ ਪਾਣੀ ਜੇ ਨਹੀਂ ਪੀਤਾ ਪੀ ਲਓ, 10 ਮਿੰਟ, ਅੱਧਾ ਘੰਟਾ ਹੋਰ ਰੁਕ ਲੈਣੇ, ਕੋਈ ਗੱਲ ਨਹੀਂ। ਤੇ ਹਾਂ, ਪੀ ਰਿਹਾ ਵਾ, ਠੀਕ ਹੈ।
ਚਾਹ ਪੀ ਰਿਹਾ, ਚਾਹ ਪੀ ਰਿਹਾ।
ਪ੍ਰਸ਼ਾਦਾ ਵੀ ਛਕ ਲੈਂਦਾ, ਵਧੀਆ ਸੀ।
ਤੇ ਵੈਸੇ ਆ ਤਾਂ ਅਸੀਂ ਕੰਟੀਨਿਊ ਰਾਜਗੁਰੂ ਦੀ ਬੱਸ ਹੀ ਲੈ ਕੇ ਆਉਂਦੇ ਹਾਂ ਤਕਰੀਬਨ, ਤਕਰੀਬਨ ਤਕਰੀਬਨ ਰਾਜਗੁਰੂ ਦੀ ਬੱਸ ਹੀ ਆਉਂਦੀ ਹੈ। ਫੇਰ ਇਹ ਵਾ ਠੀਕ ਹੈ, ਕੋਈ ਨਹੀਂ। ਹਾਂ, ਤੇ ਪੂਰਾ ਆਨੰਦ ਹੈ, ਸੰਗਤਾਂ ਬਹੁਤ ਖੁਸ਼ ਨੇ, ਪੂਰਾ ਆਨੰਦ ਨਾਲ ਸੰਗਤਾਂ। ਤੇ ਇੱਧਰ ਉਹ ਵੀ ਦੇਖੋ, ਇਹ ਵੀ ਮਸਤੀ ਕਰਨ ਲੱਗੇ ਆ, ਹੈਂ। ਤੇ ਬਹੁਤ ਆਨੰਦ। ਦੇਖੋ।